ਜੀ ਮੇਰਾ ਨਾਮ ਅਮਰਿੰਦਰ ਸਿੰਘ ਹੈ ਜੀ, ਜ਼ਿਲ੍ਹਾ ਪਟਿਆਲਾ, ਪਿੰਡ ਮਾਜਰੀ ਕਲਾਂ। ਜੀ ਇਹ ਸਾਡਾ ਪਹਿਲਾਂ ਪਸ਼ੂ ਵਾਲਾ ਘਰ ਹੁੰਦਾ ਸੀਗਾ ਅਤੇ ਹੁਣ ਪਸ਼ੂ ਅਸੀਂ ਪਿੱਛੇ ਸ਼ਿਫਟ ਕਰਤੇ ਅਤੇ ਦੋ ਸਾਲ ਤੋਂ ਖਾਲੀ ਪਿਆ ਸੀਗਾ, ਬੇਕਾਰ ਪਿਆ ਸੀਗਾ।
ਹੂੰ।
ਆਟੇ ਵਾਲੇ ਢੋਲ ਪਏ ਸੀਗੇ, ਥੈਲੇ ਪਏ ਸੀਗੇ, ਪਾਥੇ ਵਗੈਰਾ ਪਏ ਸੀ, ਯਾਨੀ ਕਿ ਇੱਕ ਤਰ੍ਹਾਂ ਦਾ ਬੇਕਾਰ ਪਿਆ ਸੀਗਾ। ਫਿਰ ਸੋਚਿਆ, ਮੇਰੇ ਦਿਮਾਗ 'ਚ ਕੁਛ ਆਈਡੀਆ ਆਏ ਵੀ ਥੋੜ੍ਹੀ ਇਹਨੂੰ ਕੋਈ ਲੁੱਕ ਦਿੱਤੀ ਜਾਵੇ ਇੱਦਾਂ ਦੀ ਵੀ ਜਿਸ 'ਚ ਕੋਈ ਮੈਸੇਜ ਵੀ ਹੋਵੇ ਅਤੇ ਦੇਖਣ ਨੂੰ ਸੋਹਣਾ ਵੀ ਲੱਗੇ।
ਅ, ਜਦੋਂ ਅਕਸਰ ਅਸੀਂ ਇਹ ਚੀਜ਼ਾਂ ਤਿਆਰ ਕਰਦੇ ਹਾਂ ਤਾਂ ਅ, ਇਹਨਾਂ ਉੱਪਰ ਖਰਚਾ ਵੀ ਹੁੰਦਾ ਹੈਗਾ ਅਤੇ ਪਰਿਵਾਰਕ ਮੈਂਬਰਾਂ ਨੇ ਕਿਹਾ ਨਹੀਂ ਕਿ ਇਹਦੇ 'ਤੇ ਫਾਲਤੂ ਪੈਸਾ ਵਿਅਰਥ ਕਰ ਰਹੇ।
ਹਾਂਜੀ। ਵੀਰ ਜੀ, ਜਦੋਂ ਤੁਸੀਂ ਕੋਈ ਵੀ ਸ਼ੌਂਕ ਪਾਲਦੇ ਹੋ ਤਾਂ ਉਹ 'ਚ ਖਰਚਾ ਤਾਂ ਹੋਊਗਾ ਹੀ ਹੋਊਗਾ।
ਜੀ।
ਪਰਿਵਾਰ ਜ਼ਰੂਰ ਪਹਿਲਾਂ ਕਹਿੰਦੇ ਸੀਗੇ ਵੀ ਤੂੰ ਇੰਨਾ ਖਰਚਾ ਨਾ ਕਰ, ਵੀ ਚੀਜ਼ਾਂ ਇੱਦਾਂ ਦਾ ਨਹੀਂ, ਪਰ ਨਹੀਂ ਅਤੇ ਜਦੋਂ ਤੋਂ ਚੀਜ਼ ਸੋਹਣੀ ਬ ਬਣਦੀ ਗਈ ਅਤੇ ਉਹਨਾਂ ਨੂੰ ਵੀ ਲੱਗਣ ਲੱਗ ਗਿਆ ਵੀ ਚੀਜ਼ ਸੋਹਣੀ ਬਣ ਰਹੀ ਆ, ਫਿਰ ਉਹ ਮੇਰਾ ਪੂਰਾ ਸਾਥ ਦੇਣ ਲੱਗ ਗਏ।
ਜੀ। ਅ, ਜਦੋਂ ਇਹ ਸਾਰਾ ਕੁਛ ਤਿਆਰ ਹੋ ਗਿਆ, ਉਸ ਤੋਂ ਬਾਅਦ ਹੁਣ ਲੋਕੀ ਦੇਖਣ ਵਾਸਤੇ ਆਉਂਦੇ ਨੇ ਜੀ?
ਹਾਂਜੀ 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 ਬਿਲਕੁਲ, ਲੋਕ ਆਉਂਦੇ ਨੇ ਦੇਖਣ ਲਈ।
ਜਦੋਂ ਅਸੀਂ ਆਹ ਜਿਵੇਂ ਦਾ ਤੁਸੀਂ ਤਿਆਰ ਕੀਤਾ ਹੈ, ਇੱਕ ਤਰ੍ਹਾਂ ਦਾ ਇੱਕ ਛੋਟਾ ਮਿਊਜ਼ੀਅਮ ਕਹਿ ਸਕਦੇ ਹੈਗੇ ਆ, ਜਿਹਦੀ ਤਸਵੀਰਾਂ ਵੀ ਹੈਗੀਆਂ ਪੁਰਾਣੀਆਂ ਬਲੈਕ ਐਂਡ ਵਾਈਟ ਅਤੇ ਕੁਝ ਸਲੋਗਨ ਲਿਖੇ ਹੋਏ ਨੇ।
ਹਾਂਜੀ ਹਾਂਜੀ। ਵੀਰ ਜੀ ਤੁਹਾਨੂੰ
ਆਹ ਚੀਜ਼ਾਂ ਜਦੋਂ ਅਸੀਂ ਕਿਸੇ ਹੋਟਲ ਜਾਂ ਕਿਸੇ ਫਾਈਵ ਸਟਾਰ 'ਚ ਜਾਂਦੇ ਹਾਂ, ਉੱਥੇ ਲੱਗੀਆਂ ਮਿਲਦੀਆਂ ਨੇ।
ਵੀਰ ਜੀ ਤੁਹਾਨੂੰ ਹਰੇਕ ਦੀਵਾਰ 'ਤੇ ਕੋਈ ਨਾ ਕੋਈ ਤੁਹਾਨੂੰ ਮੈਸੇਜ ਦੇਖਣ ਨੂੰ ਮਿਲੂਗਾ ਜੋ ਕਿ ਆਪਣੀ ਆਮ ਜ਼ਿੰਦਗੀ ਨਾਲ ਸੰਬੰਧਿਤ ਆ।
ਜੀ। ਜੀ।
ਜਿਵੇਂ ਤੁਸੀਂ ਦੇਖ ਸਕਦੇ ਹੋ ਜੀ, ਇੱਕ ਟੈਨਸ਼ਨ ਸੌ ਬਿਮਾਰੀ ਜਨਮ ਦਿੰਦੀ ਹੈ।
ਜੀ।
ਇੱਕ ਟੈਨਸ਼ਨ ਨਾਲ ਬੰਦਾ ਵੀਰ ਜੀ ਇੰਨਾ ਯਾਨੀ ਕਿ ਉਹਨੂੰ ਹਰ ਬਿਮਾਰੀ ਘੇਰਨ ਲੱਗ ਜਾਂਦੀ ਆ, ਠੀਕ ਹੈ ਨਾ।
ਜੀ।
ਇੱਕ ਇੱਕ ਦੇਖੋ ਤੁਸੀਂ ਪਿੱਛੇ ਮੇਰੇ ਲਿਖਿਆ ਹੋਇਆ, ਇੱਕ ਆਂਟੀ ਸ਼ਬਦ ਚਾਚੀ ਮਾਸੀ ਭੂਆ ਦੇ ਰਿਸ਼ਤੇ ਨੂੰ ਖਾ ਗਿਆ।
ਜੀ।
ਹੁਣ ਜਿਹੜੇ ਆਂਟੀ ਸ਼ਬਦ ਨੇ ਇੱਕ ਆਪਣੇ ਮਾਸੀ ਚਾਚੀ ਭੂਆ ਦੇ ਰਿਸ਼ਤੇ ਨੂੰ ਉਹਨੇ ਬਿਲਕੁਲ ਵੀ ਖਾ ਗਿਆ।
ਜੀ।
ਜੋ ਆਪਣੇ ਆਪਣਾ ਰਿਸ਼ਤਾ ਸੀਗਾ ਮਾਸੀ ਚਾਚੀ ਭੂਆ ਦਾ ਰਿਸ਼ਤਾ, ਯਾਨੀ ਕਿ ਉਹ ਦੂਰ ਹੁੰਦਾ ਜਾ ਰਿਹਾ ਇੱਕ ਆਂਟੀ ਸ਼ਬਦ ਕਰਕੇ।
ਹੂੰ। ਜੀ। ਤੁਸੀਂ ਅ, ਕਮਰੇ 'ਚ ਵੜਦੇ ਸਾਰ ਪਹਿਲੇ ਹੀ ਪੈਂਤੀ ਅੱਖਰੀ ਲਾਈ ਹੋਈ ਹੈ।
ਵੀਰ ਜੀ ਮੈਂ ਇਹ ਮੈਂ ਤਾਂ ਲਾਈ ਆ ਕਿਉਂਕਿ ਜਿਹੜੇ ਅੱਜ ਕੱਲ੍ਹ ਦੀ ਜਨਰੇਸ਼ਨ ਆ ਵੀਰ ਜੀ, ਉਹ ਏ ਬੀ ਸੀ ਵੱਧ ਜਾਣਦੀ ਆ ਅਤੇ ਆਪਣਾ ਊੜਾ ਆੜਾ ਘੱਟ ਘੱਟ ਜਾਣਦੀ ਆ।
ਜੀ ਜੀ।
ਮੈਂ ਉਸ ਮੰਤਵ ਨਾਲ ਲਾਈ ਆ ਵੀ ਆਉਣ ਵਾਲੀ ਜਨਰੇਸ਼ਨ ਜੋ ਵੀ ਇਹਨੂੰ ਦੇਖੂਗੀ, ਕਿਤੇ ਨਾ ਕਿਤੇ ਆਪਣੀ ਪੰਜਾਬੀ ਭਾਸ਼ਾ ਨਾਲ ਵੀ ਜੁੜਨ।
ਕੁਛ ਚੀਜ਼ਾਂ ਇੱਦਾਂ ਦੀਆਂ ਲੱਗ ਰਹੀਆਂ ਨੇ ਜਿਵੇਂ ਤੁਹਾਡੇ ਕੋਲ ਇੱਥੇ ਡਾਕ ਘਰ ਬਣਾਇਆ ਹੋਇਆ ਹੈਗਾ ਜਾਂ ਇੱਕ ਟਾਈਮ ਪੀਸ ਪਿਆ ਹੈਗਾ, ਬਾਹਰੋਂ ਖਰੀਦੀਆਂ ਹੁੰਦੀਆਂ ਨੇ।
ਹਾਂਜੀ। ਹੂੰ ਨਹੀਂ ਨਹੀਂ, ਇਹ ਮੇਰੇ ਕ ਘਰੋਂ ਪਿਆ ਸੀਗਾ ਜੀ, ਕੁਛ ਇਹ 'ਚ ਵੇਸਟ ਮਟੀਰੀਅਲ ਮੇਰੇ ਘਰੇ ਪਿਆ ਸੀਗਾ, ਜਿਹਨੂੰ ਮੈਂ ਇਸਨੂੰ ਸਾਫ਼ ਵਗੈਰਾ ਕਰਕੇ, ਵਧੀਆ ਕਰਕੇ ਮੈਂ ਇੱਥੇ ਸਜਾ ਤਾ।
ਜੀ। ਜੀ। ਰੈਨੋਵੇਟ। ਕੀ ਕਹਿਣਾ ਚਾਹੋਗੇ ਜਿਹੜੇ ਅੱਜ ਦੇ ਨੌਜਵਾਨ ਨੇ ਹੋਰ ਪਾਸੇ ਤੁਰੇ ਫਿਰਦੇ ਨੇ?
ਵੀਰ ਜੀ ਮੈਂ ਮੇਰਾ ਮੈਸੇਜ ਇਹੀ ਆ ਵੀ ਤੁਸੀਂ ਇੱਕ ਸ਼ੌਂਕ ਪਾਲੋ ਆਪਣੀ ਲਾਈਫ 'ਚ।
ਜੀ।
ਸ਼ੌਂਕ ਕਿਸੇ ਤਰ੍ਹਾਂ ਦਾ ਵੀ ਪਾਲ ਲਓ, ਜ਼ਰੂਰੀ ਨਹੀਂ ਤੁਸੀਂ ਇੱਦਾਂ ਹੀ ਸ਼ੌਂਕ ਪਾਲੋ, ਆਪਣੇ ਗੁਰੂ ਘਰ ਦਾ ਸ਼ੌਂਕ ਪਾਲ ਲਓ, ਕੋਈ ਸੇਵਾ ਕਰਨ ਦਾ, ਕੋਈ ਸਮਾਜ ਸੇਵੀ ਦਾ, ਕੋਈ ਦਰੱਖਤ ਲਾਉਣ ਦਾ ਸ਼ੌਂਕ ਪਾਲ ਲਓ। ਇਸ ਨਾਲ ਕੀ ਹੋਊਗਾ, ਤੁਸੀਂ ਬਿਜੀ ਰਹੋਗੇ। ਜਦੋਂ ਬਿਜੀ ਰਹੋਗੇ ਤਾਂ ਤੁਸੀਂ ਆਪੀ ਬਿਮਾਰੀਆਂ ਤੋਂ ਦੂਰ ਰਹੋਗੇ।
ਅ, ਘਰ 'ਚ ਇੱਕ ਹੱਟ ਵੀ ਬਣਾਈ ਹੋਈ ਜਿਹਨੂੰ ਦੇਖ ਕੇ ਲੱਗਦਾ ਕਿ ਪਤਾ ਨਹੀਂ ਕੀ ਖਾਸ ਚੀਜ਼ ਹੈਗੀ ਹੈ ਜਿਹੜਾ ਅੰਦਰ।
ਹਾਂ। ਹਾਂਜੀ ਹਾਂਜੀ।
ਜੀ।
ਵੀਰ ਜੀ ਮੇਰੇ ਇਹ ਦਿਮਾਗ 'ਚ ਆਈਡੀਆ ਸੀਗਾ ਵੀ ਇੱਕ ਨਾ ਪੁਰਾਣੇ ਜਿਹੜੇ ਹੁੰਦੇ ਸੀਗੇ ਆਪਣੇ ਹੱਟਾਂ ਪੁਰਾਣੀਆਂ, ਇੱਥੇ ਆਪਾਂ ਨੂੰ ਸ਼ਾਂਤੀ ਮਿਲੇ ਬਹਿ ਕੇ, ਮੈਂ ਉਸ ਮੰਤਵ ਨਾਲ ਬਣਾਈ ਹੋਈ ਹੱਟ।
ਹੂੰ। ਉਹਨੂੰ ਬਣਾਉਣ ਵਾਸਤੇ ਕਿੰਨਾ ਕੁ ਖਰਚਾ ਆ ਗਿਆ ਅਤੇ ਉਹਦੇ 'ਤੇ ਲੈਂਟਰ ਪਾਇਆ, ਕੀ ਕੀਤਾ ਜੀ?
ਵੀਰ ਜੀ ਇਹ ਡਾਟ ਨਾਲ ਤਿਆਰ ਹੋਈ ਹੈ ਡਾਟ।
ਜੀ।
ਇਸ 'ਤੇ ਆ ਗਿਆ ਵੀਰ ਜੀ ਲੱਖ ਰੁਪਏ ਖਰਚਾ ਆ ਗਿਆ ਇਸ 'ਤੇ।
ਅਤੇ ਜਿਹੜੀ ਨਿਚਲਾ ਫਲੋਰ ਵਗੈਰਾ ਹੈਗਾ ਉਹ ਸਾਰਾ?
ਸਾਰਾ ਕੁਛ ਵਿੱਚੇ ਲਾ ਕੇ ਲੱਖ ਰੁਪਇਆ ਖਰਚਾ ਆ ਗਿਆ ਅਤੇ ਇਹ ਡਾਟ ਵਾਂਗੂ ਤਿਆਰ ਹੋਈ ਹੋਈ ਆ।
ਜੀ। ਜੀ।
ਹਾਂਜੀ।
ਜਦੋਂ ਕੋਈ ਇਹੋ ਜਿਹੀ ਚੀਜ਼ਾਂ ਤਿਆਰ ਕਰਾਉਣੀ ਹੁੰਦੀਆਂ, ਆਰਕੀਟੈਕਟ ਦੀ ਜ਼ਰੂਰਤ ਪੈਂਦੀ ਹੈ, ਕਿਤੇ ਕਿਸੇ ਨਕਸ਼ਾ ਨਵੀਸ ਦੀ ਲੋੜ ਪਈ ਹੈ ਜਾਂ ਆਪਣੇ ਦਿਮਾਗ
ਨਹੀਂ ਨਹੀਂ ਵੀ ਸਾਰੇ ਮੇਰੇ ਸਾਰੇ ਮੇਰੇ ਦਿਮਾਗ ਦੇ ਆਈਡੀਏ ਨੇ ਵੀਰ ਜੀ, ਸਾਰੇ ਮੇਰੇ ਦਿਮਾਗ ਦੇ ਆਈਡੀਏ ਨੇ।
ਜਿਹੜੇ ਨੌਜਵਾਨ ਇੱਦਾਂ ਕੁਛ ਕਰਨਾ ਚਾਹੁੰਦੇ, ਜੇ ਤੁਹਾਡੇ ਕੋਲ ਮਦਦ ਲਈ ਆਉਣ ਤਾਂ ਫਿਰ ਤੁਸੀਂ ਸਾਥ?
ਬਿਲਕੁਲ ਜੀ, ਆਪਾਂ ਬੈਠੇ ਜੀ ਮਦਦ ਕਰਨ ਨੂੰ।
ਅਤੇ ਮੈਂ ਸੁਣਿਆ ਜੀ ਤੁਸੀਂ ਦਰੱਖਤ ਵੀ ਜਿਹੜੇ ਹੈਗੇ ਲੋਕਾਂ ਨੂੰ ਫਰੀ ਦੇ ਰਹੇ ਹੋ।
ਹਾਂਜੀ ਹਾਂਜੀ, ਜਿਹੜੇ ਆਪਣੇ ਪੁਰਾਣੇ ਵਿਰਾਸਤੀ ਦਰੱਖਤ ਨੇ ਜੋ ਹੁਣ ਇਸ ਧਰਤੀ 'ਤੇ ਆਪਾਂ ਨੂੰ ਦੇਖਣ ਨਹੀਂ ਮਿਲਦੇ, ਖਾਸ ਕਰਕੇ ਬੋਹੜ, ਕਿੱਕਰ, ਬਰੋਟਾ, ਕਰੀਰ, ਮੈਂ ਉਹਨਾਂ ਮੈਂ ਉਹਨਾਂ ਦੀ ਪਨੀਰੀ ਤਿਆਰ ਕਰਦਾ ਆਪਣੀ ਮੋਟਰ 'ਤੇ। ਜਿਸ ਨੂੰ ਵੀ ਲੋੜਵੰਦ ਨੂੰ ਲੋੜ ਆ, ਉਹ ਮੇਰੇ ਤੋਂ ਫਰੀ ਲੈ ਸਕਦਾ ਬਿਲਕੁਲ।
ਤੁਹਾਡੇ ਇਸ ਰੂਮ 'ਚ ਇੱਕ ਪੱਥਰ ਲੱਗਿਆ ਹੋਇਆ ਦੇਖਿਆ ਜਿੱਥੇ ਲਿਖਿਆ ਬ੍ਰਹਮੰਡ ਜ਼ੀਰੋ ਜ਼ੀਰੋ ਕਿਲੋਮੀਟਰ, ਇਹ ਬ੍ਰਹਮੰਡ ਦਾ ਕੰਸੈਪਟ?
ਹਾਂਜੀ ਹਾਂਜੀ। ਵੀਰ ਜੀ, ਮੈਂ ਤਾਂ ਲਿਖਿਆ, ਤੁਹਾਨੂੰ ਰੂਮ ਤੁਹਾਨੂੰ ਰੂਮ ਦੇਖ ਕੇ ਫੀਲ ਆਈ ਹੋਣੀ ਵੀ ਅਸੀਂ ਬ੍ਰਹਿਮੰਡ 'ਚ ਹੀ ਫਿਰਦੇ ਹਾਂ।
ਜੀ
ਮੈਂ ਇਸ ਮੰਤਵ ਨਾਲ ਲਿਖ- ਲਿਖਿਆ ਹੋਇਆ। ਜਿਹੜਾ ਮੇਰਾ ਨੈਕਸਟ ਪ੍ਰੋਜੈਕਟ ਆ, ਉਹ ਜਿਹੜਾ ਆਪਣਾ ਪੁਰਾਣਾ ਪੰਜਾਬ ਹੁੰਦਾ ਸੀਗਾ, ਓਲਡ ਕੱਚੇ ਘਰਾਂ ਵਾਲਾ, ਮੈਂ ਉਸ ਤਰ੍ਹਾਂ ਦਾ ਇੱਕ ਰੂ ਰੂਮ ਤਿਆਰ ਕਰਨਾ ਚਾਹ ਰਿਹਾ, ਯਾਨੀ ਕਿ ਉਹ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਛੇਤੀ ਹੀ ਤਿਆਰ ਹੋ ਜਾਊਗਾ।
ਜੀ ਜੀ ਜੀ
ਉਹ ਟੋਟਲੀ ਮਿੱਟੀ ਦਾ ਹੋਊਗਾ, ਪਰ ਕੱਚੇ ਘਰ।
ਜੀ। ਹਾਂ, ਉਹਦੇ ਉੱਪਰ ਲੈਂਟਰ ਵਗੈਰਾ ਵੀ ਪਊਗਾ?
ਨਹੀਂ ਨਹੀਂ, ਕੋਈ ਕੋਈ ਲੈਂਟਰ ਨਹੀਂ, ਬਿਲਕੁਲ ਹੀ ਆਪਣੇ ਬਾਂਸ ਦੇ ਡੱਕੇ ਲਾ ਕੇ, ਜਿਹੜੇ ਪੁਰਾਣੇ ਹੁੰਦੇ ਸੀਗੇ ਨਾ ਆਪਣਾ ਫੂਸ ਘਾਹ ਨਾਲ, ਉਵੇਂ ਹੀ ਤਿਆਰ ਕਰਨਾ ਬਿਲਕੁਲ।
ਜੀ ਜੀ।